ਫਿਲੌਰ ਵਿਖੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਅਤੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਾਈਸ ਚੇਅਰਮੈਨ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਫਿਲੌਰ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਪੰਜਾਬ ਸਰਕਾਰ ਵੱਲੋਂ ਪਿੰਡ ਨੰਗਲ ਦੇ ਗੇਟ ਤੋਂ ਲੈ ਕੇ ਬਾਈਪਾਸ ਫਿਲੌਰ ਤੱਕ ਸੜਕ ਦਾ ਨਿਰਮਾਣ ਸ਼ੁਰੂ ਕਰਦਿਆਂ ਤੇਜ਼ੀ ਨਾਲ ਕੰਮ ਨੇਪਰੇ ਚਾੜ੍ਹਿਆ ਜਾਵੇਗਾ। ਉਨ੍ਹਾਂ ਇਹ ਵੀ ਦੱਸਿਆ ਕਿ ਗੰਨਾ ਪਿੰਡ ਤੋਂ ਲੈ ਕੇ ਆਲੋਵਾਲ ਭੋਲੇਵਾਲ ਤੱਕ ਸੜਕ ਦਾ ਨਿਰਮਾਣ ਵੀ ਜਲਦ ਹੀ ਸ਼ੁਰੂ ਕੀਤਾ ਜਾ ਰਿਹਾ ਹੈ। ਇਸ ਮੌਕੇ ਪਿੰਡ ਨੰਗਲ ਦੇ ਸਾਬਕਾ ਸਰਪੰਚ ਖੁਸ਼ੀ ਰਾਮ ਨੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਨ੍ਹਾਂ ਦੀ ਕਾਫੀ ਲੰਬੇ ਸਮੇਂ ਤੋਂ ਲਟਕੀ ਹੋਈ ਮੰਗ ਸੀ, ਜਿਸ ਨੂੰ ਪ੍ਰੇਮ ਕੁਮਾਰ ਨੇ ਨੇਪਰੇ ਚਾੜ੍ਹਿਆ ਹੈ। ਇਸ ਦੌਰਾਨ ਸਰਪੰਚ ਹਰਕਮਲ ਸਿੰਘ ਬੇਗਮਪੁਰਾ, ਜਰਨੈਲ ਮੋਤੀਪੁਰ ਖਾਲਸਾ, ਸਾਬਕਾ ਸਰਪੰਚ ਰਾਮਗੜ੍ਹ ਸਰਬਜੀਤ ਸਾਬੀ, ਪੰਚ ਤ੍ਰਿਖਾ, ਮਦਨ ਲਾਲ ਤੋਂ ਇਲਾਵਾ ਹੋਰ ਪਿੰਡ ਵਾਸੀ ਮੌਜੂਦ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਅੱਜ ਇਹ ਚੌਥੀ ਸੜਕ ਹੈ ਸਾਡੀ, ਲਗਭਗ 2 ਕਰੋੜ ਦੀ ਲਾਗਤ ਦੇ ਨਾਲ ਇਹ ਚਾਰ ਸੜਕਾਂ ਸੀਗੀਆਂ, ਉਹਦੇ ਵਿੱਚੋਂ ਲਗਭਗ 25 ਕੁ ਲੱਖ ਦੀ ਲਾਗਤ ਦੇ ਨਾਲ 1.46 ਕਿਲੋਮੀਟਰ ਜਿਹੜੀ ਹੈਗੀ ਆ, ਜਿਸ ਦੀ ਇਹਦੀ ਲੰਬਾਈ ਆ, ਉਹ ਤੇ ਖਰਚ ਹੋਣੇ ਹੈਗੇ ਆ। ਇਹ ਸੜਕ ਦੀ ਸਾਨੂੰ ਬਹੁਤ ਹੀ ਮਤਲਬ ਜਿਹੜੀ ਹੈਗੀ ਆ ਮੰਗ ਸੀ, ਪਿਛਲੇ ਕਾਫੀ ਸਮੇਂ ਤੋਂ ਜਿਹੜੀ ਇਹ ਸੜਕ ਟੁੱਟੀ ਸੀ। ਜਦੋਂ ਵੀ ਸਾਡੇ ਗੁਰਪੁਰਬ ਆਉਂਦਾ ਹੈ, ਗੁਰੂ ਰਵਿਦਾਸ ਮਹਾਰਾਜ ਜੀ ਦੇ ਨਗਰ ਕੀਰਤਨ ਤੇ ਜਿਹੜੇ ਹੈਗੇ ਸਾਡੀ ਸਮੱਸਿਆਵਾਂ ਆਉਂਦੀਆਂ ਸੀਗੀਆਂ, ਤੇ ਹੁਣ ਜਿਹੜਾ ਹੈਗਾ ਫਰਵਰੀ ਦੇ ਵਿੱਚ ਫੇਰ ਨਗਰ ਕੀਰਤਨ ਜਿਹੜਾ ਹੈਗਾ ਆ, ਉਹ ਹੋਣ ਜਾ ਰਿਹਾ ਹੈਗਾ। ਅਸੀਂ ਇਹ ਐਸਡੀਓ ਸਾਹਿਬ ਸਾਡੇ ਬਾਂਸਲ ਜੀ ਖੜੇ ਆ, ਸਾਡੀ ਇੱਥੇ ਸਮੁੱਚੀ ਟੀਮ, ਇਸੇ ਪਿੰਡ ਦੇ ਸਤਿਕਾਰ ਸਾਡੇ ਖੁਸ਼ੀ ਰਾਮ ਸਰਪੰਚ ਜੀ ਜਿਹੜੇ ਹੈਗੇ ਆ, ਉਹ ਵੀ ਸੁਸ਼ੋਭਿਤ ਆ। ਆਪਣੇ ਰਾਮਗੜ੍ਹ ਨੰਗਲ ਤੋਂ ਜਿਹੜੇ ਹੈਗੇ ਆ ਸਰਵਿਸ ਸਾਹਿਬ ਵੀ, ਉਹ ਵੀ ਇੱਥੇ ਸੁਸ਼ੋਭਿਤ ਨੇ। ਖਾਸ ਤੌਰ ਤੇ ਸਾਡੇ ਚੇਅਰਮੈਨ ਜਿਹੜੇ ਆ ਰੋਸ਼ਨ ਲਾਲ ਰੋਸ਼ੀ ਜੀ, ਚੇਅਰਮੈਨ ਮਾਰਕੀਟ ਕਮੇਟੀ ਫਿਲੌਰ, ਜਿਨ੍ਹਾਂ ਦੇ ਯਤਨਾਂ ਸਦਕਾ ਇਹ ਜਿਹੜਾ ਸਾਰਾ ਕੰਮ ਹੋ ਰਿਹਾ ਹੈਗਾ। ਜਰਨੈਲ ਸਿੰਘ ਮੋਤੀਪੁਰ ਜੀ, ਤਰਸੇਮ ਸਿੰਘ ਸੰਗਤਪੁਰ ਜੀ, ਸਾਰੀਆਂ ਹੀ ਸਤਿਕਾਰ ਸ਼ਖਸੀਅਤਾਂ, ਹਰਕਮਲ ਬੇਗਮਪੁਰ ਤੋਂ ਸਰਪੰਚ ਸਾਹਿਬ ਖੜੇ ਨੇ। ਸਾਰੇ ਤੁਸੀਂ ਬਹੁਤ ਸਤਿਕਾਰ ਸ਼ਖਸੀਅਤਾਂ ਹੋ ਔਰ ਤੁਹਾਡੀਆਂ ਸ਼ਖਸੀਅਤਾਂ ਦੇ ਨਾਲ ਜਿਹੜਾ ਹੈਗਾ ਇਹ ਵਿਕਾਸ ਦੇ ਕੰਮ ਜਿਹੜੇ ਹੋਣੇ ਆ। ਇਹ ਸੜਕ ਜਿਹੜੀ ਹੈਗੀ ਆ, ਦੱਸਿਆ ਵੀ ਤੁਹਾਨੂੰ 25 ਲੱਖ ਦੀ ਲਾਗਤ ਦੇ ਨਾਲ ਬਣਨੀ ਆ। ਇਹ ਨਗਰ ਕੀਰਤਨ ਤੋਂ ਪਹਿਲਾਂ ਪਹਿਲਾਂ ਜਿਹੜੀ ਇਹ ਸੜਕ ਤਿਆਰ ਹੋ ਜਾਏਗੀ। ਐਸਡੀਓ ਸਾਹਿਬ ਕੋਲ ਸੁਸ਼ੋਭਿਤ ਨੇ ਔਰ ਇਹਨਾਂ ਨੇ ਵੀ ਭਰੋਸਾ ਦਿੱਤਾ ਹੈ ਵੀ ਇਸ ਨੂੰ ਮੁਕੰਮਲ ਕਰਕੇ ਜਿਹੜਾ ਲੋਕਾਂ ਤੱਕ ਸਮਰਪਿਤ ਕਰ ਦੇਵਾਂਗੇ। ਸੋ ਆਓ, ਤੁਹਾਡੀ ਸਰਕਾਰ, ਤੁਹਾਡੀ ਪਾਰਟੀ ਹੈਗੀ ਆ, ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਸੁਪਨਾ ਆ ਕਿ ਪਿੰਡਾਂ ਦਾ ਵਿਕਾਸ ਕਰਨਾ ਆ। ਪਿੰਡਾਂ ਦਾ ਵਿਕਾਸ ਤਦੇ ਹੋਣਾ ਆ, ਉਹ ਰੰਗਲਾ ਪੰਜਾਬ ਦਾ ਸੁਪਨਾ ਤਦੇ ਸਾਕਾਰ ਹੋਣਾ ਆ, ਜੇ ਆਪਾਂ ਸਾਰੇ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਜਿਹੜਾ ਹੈਗਾ ਵਿਕਾਸ ਨੂੰ ਬੁਲੰਦੀਆਂ ਵੱਲ ਲੈ ਕੇ ਚੱਲਾਂਗੇ। ਤਾਂ ਇਹ 25 ਕੁ ਲੱਖ ਦੀ ਲਾਗਤ ਦੇ ਨਾਲ ਜਿਹੜੀ ਹੈਗੀ ਆ, ਇਹ 1.46 ਕਿਲੋਮੀਟਰ ਦੀ ਲੰਬਾਈ ਆ, ਉਹ ਇਹ ਤੇ 25 ਕੁ ਲੱਖ ਦੀ ਲਾਗਤ ਜਿਹੜੀ ਹੈਗੀ ਆ ਲੱਗੀ।
ਗੰਨਾ ਪਿੰਡ ਤੋਂ ਮੋਤੀਪੁਰ ਖਾਲਸਾ ਕਾਫੀ ਸੜਕ ਖਸਤਾ।
ਉਹ ਵੀ ਹੈਗੀ ਆ, ਉਹਦੀ ਵੀ ਪ੍ਰਪੋਜ਼ਲ ਅਸੀਂ ਭੇਜ ਦਿੱਤੀ ਆ, ਉਹ ਵੀ ਬਹੁਤ ਜਲਦ ਜਿਹੜੀ ਹੈਗੀ ਆ ਆ ਜਾਣੀ ਹੈਗੀ ਆ, ਕਿਉਂਕਿ ਦੇਖੋ ਅੱਠ ਸੜਕਾਂ ਜਿਹੜੀਆਂ ਆਈਆਂ, ਤੁਹਾਨੂੰ ਦੱਸਿਆ ਗਿਆ, ਉਹਨਾਂ ਦਾ ਕੰਮ ਚੱਲ ਰਿਹਾ ਹੈਗਾ ਔਰ ਨਾਲ ਦੀ ਨਾਲ ਸੈਕੰਡ ਰੂਪ ਦੇ ਵਿੱਚ ਜਿਹੜੀ ਹੈਗਾ ਜਿਸ ਤਰ੍ਹਾਂ ਪ੍ਰਪੋਜ਼ਲਾਂ ਅਸੀਂ ਭੇਜੀਆਂ, ਉਸੇ ਤਰ੍ਹਾਂ ਜਿਹੜੀਆਂ ਹੈਗੀਆਂ ਉਹਨਾਂ ਦੇ ਜਿਹੜੇ ਹੈਗੇ ਆ ਹੋ ਕੇ ਆ ਜਾਣੀਆਂ, ਤਾਂ ਸੜਕਾਂ ਨੂੰ ਜਿਹੜੀਆਂ ਬਣਦੀਆਂ ਰਹਿਣਗੀਆਂ। ਧੰਨਵਾਦ ਜੀ।
ਸਰਪੰਚ ਸਾਹਿਬ, ਅੱਜ ਉਦਘਾਟਨ ਹੋਣ ਜਾ ਰਿਹਾ, ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਉਦਘਾਟਨ ਕੀਤਾ, ਕੀ ਕਹਿਣਾ ਪੰਚਾਇਤ ਸਮੇਤ?
ਮੈਂ ਸਭ ਤੋਂ ਪਹਿਲਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਸਰਕਾਰ ਦਾ ਖਾਸ ਕਰਕੇ, ਕਿ ਜਿਨ੍ਹਾਂ ਨੇ ਇਹ ਜਿਹੜੀ ਸੜਕ ਆ ਤਲਵਣ ਰੋਡ ਤੋਂ ਨੰਗਲ ਰਾਮਗੜ੍ਹ ਤੋਂ ਵਾਇਆ ਬਾਈਪਾਸ ਜਾਣੀ ਆ, ਉਹਦਾ ਅੱਜ ਸ਼ੁਭ ਆਰੰਭ ਹੋਇਆ, ਉਦਘਾਟਨ ਕੀਤਾ। ਸਾਡੇ ਹਲਕੇ ਦੇ ਇੰਚਾਰਜ ਮਾਨਯੋਗ ਪ੍ਰੇਮ ਕੁਮਾਰ ਪ੍ਰਿੰਸੀਪਲ ਸਾਹਿਬ ਨੇ ਉਹਦਾ ਉਦਘਾਟਨ ਕੀਤਾ। ਮੈਂ ਧੰਨਵਾਦੀ ਹਾਂ। ਔਰ ਮੈਂ ਇਹ ਬੇਨਤੀ ਸਤੰਬਰ ਦੇ ਵਿੱਚ ਹੀ ਕੀਤੀ ਸੀ ਸਰਕਾਰ ਨੂੰ, ਇੱਕ ਮੰਗ ਪੱਤਰ ਦਿੱਤਾ ਸੀ ਕਿ ਗੁਰਪੁਰਬ ਤੋਂ ਪਹਿਲਾਂ ਪਹਿਲਾਂ ਗੁਰੂ ਰਵਿਦਾਸ ਮਹਾਰਾਜ ਦਾ ਆਗਮਨ ਪੁਰਬ ਜਿਹੜਾ ਆ, ਉਹ 11-12 ਫਰਵਰੀ ਨੂੰ ਬੜੀ ਧੂਮਧਾਮ ਨਾਲ ਸ਼ਰਧਾ ਨਾਲ ਮਨਾਇਆ ਜਾ ਰਿਹਾ, ਉਹ ਤੋਂ ਪਹਿਲਾਂ ਪਹਿਲਾਂ ਇਹ ਸੜਕ ਬਣਾਈ ਜਾਵੇ। ਤਾਂ ਸਰਕਾਰ ਨੇ ਸਾਡੀ ਬੇਨਤੀ ਨੂੰ ਕਬੂਲ ਕਰਦੇ ਹੋਏ ਅੱਜ ਇਹ ਜਿਹੜਾ ਆਰੰਭ ਕੀਤਾ।
ਔਰ ਮੈਂ ਸ਼ੁਕਰਾਨਾ ਕਰਦਾ ਸਰਕਾਰ ਦਾ, ਖਾਸ ਕਰਕੇ ਪ੍ਰੇਮ ਕੁਮਾਰ ਪ੍ਰਿੰਸੀਪਲ ਸਾਹਿਬ ਦਾ, ਜਿਨ੍ਹਾਂ ਨੇ ਅੱਜ ਉਦਘਾਟਨ ਕਰਕੇ ਸ਼ੁਰੂਆਤ ਕੀਤੀ ਹੈ। ਔਰ ਹੋਰ ਵੀ ਜਿਹੜਾ ਮੈਂ ਇੱਕ ਬੇਨਤੀ ਕਰਦਾ ਸਰਕਾਰ ਨੂੰ, ਤਲਵਣ ਰੋਡ ਤੋਂ ਆਲੋਵਾਲ ਭੋਲੇਵਾਲ ਨੂੰ ਜਿਹੜੀ ਸੜਕ ਜਾ ਰਹੀ ਹੈ, ਜਿਹੜਾ ਟ੍ਰੀਟਮੈਂਟ ਪਲਾਂਟ ਤੋਂ ਪਾਣੀ ਗੁਜ਼ਰਦਾ, ਜਿਹਦਾ ਬਹੁਤ ਮੰਦਾ ਹਾਲ ਆ, ਦੋ ਪਿੰਡਾਂ ਦੇ ਜਿਹੜੇ ਬੱਚੇ ਆ ਸਕੂਲ ਵੀ ਆਉਣ ਤੋਂ ਪਰੇਸ਼ਾਨ ਆ, ਉਹਦੇ ਵੱਲ ਵੀ ਸਰਕਾਰ ਜਿਹੜਾ ਧਿਆਨ ਦੇ ਕੇ ਆਲੋਵਾਲ ਭੋਲੇਵਾਲ ਦਾ ਰੋਡ ਜਿਹੜਾ ਤੁਰੰਤ ਬਣਾਇਆ ਜਾਵੇ।
ਕਿੰਨੇ ਦੀ ਲਾਗਤ ਤੇ ਦੱਸ ਰਹੇ ਜਿਹੜੀ ਸੜਕ ਬਣ ਰਹੀ?
ਪ੍ਰੇਮ ਕੁਮਾਰ ਪ੍ਰਿੰਸੀਪਲ ਸਾਹਿਬ ਨੇ ਲਗਭਗ 25 ਲੱਖ ਦੀ ਇਹ ਲਾਗਤ ਨਾਲ ਦੱਸਿਆ। ਔਰ ਮੈਂ ਖਾਸ ਤੌਰ ਤੇ ਇੱਕ ਹੋਰ ਬੇਨਤੀ ਕਰਾਂ ਕਿ ਜਿੱਥੇ ਜਿੱਥੇ ਗੁਰੂ ਘਰ ਆ, ਗੁਰੂ ਨਾਨਕ ਦਰਬਾਰ, ਘਾਟੀ ਸਾਹਿਬ ਗੁਰਦੁਆਰਾ ਸਾਹਿਬ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਗੁਰਦੁਆਰਾ ਸਾਹਿਬ, ਕਮਿਊਨਿਟੀ ਹਾਲ, ਉੱਥੇ ਵੀ ਮੈਂ ਬੇਨਤੀ ਕਰਦਾ, ਮਹਿਕਮੇ ਨੂੰ ਵੀ ਮੈਂ ਬੇਨਤੀ ਕਰੀ ਆ ਜ਼ਬਾਨੀ ਵੀ ਕਿ ਉੱਥੇ ਉੱਥੇ ਪੂਰੀ ਸੜਕ ਬਣਾਈ ਜਾਵੇ, 10 ਫੁੱਟ ਨਾ ਬਣਾਈ ਜਾਵੇ, ਤਾਂ ਕਿ ਜਿੱਥੇ ਬਾਕੀ ਲੋਕ ਘਰਾਂ ਦੀਆਂ ਸੜਕਾਂ ਉਹ ਆਪ ਬਣਾ ਲੈਣਗੇ ਨਾਲ ਹੋ ਕੇ ਜਾਂ ਪੰਚਾਇਤ ਬਣਾ ਦਊਗੀ ਪੂਰੀ, ਔਰ ਬਾਕੀ ਜਿੱਥੇ ਜਿੱਥੇ ਸਾਂਝੀਆਂ ਜਗ੍ਹਾਵਾਂ, ਗੁਰੂ ਘਰ ਆ, ਉੱਥੇ ਜਿਹੜੀਆਂ ਪੂਰਨ ਸੰਪੂਰਨ ਬਣਾਈ ਜਾਵੇ ਸੜਕ।
ਕੀ ਇਹ ਇੰਟਰਲੌਕ ਲੱਗ ਰਹੀ ਕਿ ਲੋਕ ਵਾਲੀ ਬਣ ਰਹੀ ਆ?
ਕੁਝ ਜਗ੍ਹਾ ਤੇ ਇੰਟਰਲੌਕ ਲੱਗ ਰਹੀ ਹੈ, ਬਾਕੀ ਕੁਝ ਜਗ੍ਹਾ ਤੇ ਲੁੱਕ ਵਾਲੀ ਵੀ ਬਣ ਰਹੀ ਹੈ।
ਕੀ ਮਾਣ ਕਾ ਮਹਿਸੂਸ ਕਰਦੇ ਆ ਵੀ ਅੱਜ ਗੁਰਪੁਰਬ ਤੇ?
ਦੇਖੋ, ਇਹ ਜਦੋਂ ਮੈਂ ਤਾਂ ਇਹੀ ਮਾਣ ਮਹਿਸੂਸ ਕਰਦਾ ਕਿ ਮੈਂ ਜਦੋਂ 2018 ਚ ਸਰਪੰਚ ਇਸ ਨਗਰ ਦਾ ਬਣਿਆ ਸੀ, ਉਸ ਵੇਲੇ 13 ਤੋਂ 18 ਤੱਕ ਮੈਂ ਸਰਪੰਚ ਰਿਹਾ, ਉਸ ਵੇਲੇ ਇਹ ਸੜਕ ਬਣੀ ਸੀ। ਔਰ ਅੱਜ ਫਿਰ ਮੇਰੇ ਪਰਿਵਾਰ ਨੂੰ ਜਦੋਂ ਸਰਪੰਚੀ ਦਾ ਮੌਕਾ ਮਿਲਿਆ, ਮੇਰੀ ਵਾਈਫ, ਮੇਰੀ ਧਰਮ ਪਤਨੀ ਵੀ ਰਜਨੀ ਬਾਲਾ ਜੀ, ਉਸ ਮੌਜੂਦਾ ਇਸ ਪਿੰਡ ਦੇ ਸਰਪੰਚ ਆ। ਇੱਕ ਵਾਰ ਫਿਰ ਸਾਡੀ ਜਦੋਂ ਪੰਚਾਇਤ ਆਈ ਆ, ਫਿਰ ਇਹ ਬਣਨ ਜਾ ਰਹੀ ਆ। ਪਿਛਲੇ 6 ਸਾਲ ਤੋਂ ਸੜਕ ਦਾ ਬਹੁਤ ਤਰਸਯੋਗ ਹਾਲਤ ਸੀ।